ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਗਗਨ ਬਜਾਜ ਜੇਈ ਮੁਰਦਾਬਾਦ! ਗਗਨ ਬਜਾਜ ਜੇਈ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗਿੱਦੜਬਾਹਾ ਦੀ ਮੱਲਣ ਕਲੋਨੀ ਵਿਖੇ ਪੀਣ ਵਾਲੇ ਪਾਣੀ ਦੀ ਸਪਲਾਈ ਨਾ ਆਉਣ ਤੇ ਪਰੇਸ਼ਾਨ ਮੁਹੱਲਾ ਵਾਸੀਆਂ ਨੇ ਸਥਾਨਕ ਸੀਵਰੇਜ ਅਤੇ ਵਾਟਰ ਸਪਲਾਈ ਦੇ ਦਫ਼ਤਰ 'ਚ ਧਰਨਾ ਦਿੱਤਾ ਅਤੇ ਜੇਈ ਗਗਨ ਬਜਾਜ ਅਤੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਮੁਹੱਲਾ ਵਾਸੀਆਂ ਨੇ ਕਿਹਾ ਕਿ ਪਿਛਲੇ ਇੱਕ ਮਹੀਨੇ ਤੋਂ ਸਾਡੇ ਘਰਾਂ ਵਿੱਚ ਵਾਟਰ ਵਰਕਸ ਦਾ ਪਾਣੀ ਨਹੀਂ ਆ ਰਿਹਾ, ਜਿਸ ਕਰਕੇ ਸਾਨੂੰ ਮਜਬੂਰਨ ਧਰਤੀ ਹੇਠਲੇ ਖਾਰੇ ਪਾਣੀ ਦੀ ਵਰਤੋਂ ਕਰਨੀ ਪੈ ਰਹੀ ਹੈ, ਜਿਸ ਨਾਲ ਸਾਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਮੱਲਣ ਕਲੋਨੀ ਨਿਵਾਸੀ ਹਾਂ ਗਿੱਦੜਬਾਹਾ ਦੇ ਵਿੱਚ। ਸਾਡੇ ਘਰਾਂ ਦੇ ਵਿੱਚ ਇੱਕ ਮਹੀਨੇ ਤੋਂ ਪਾਣੀ ਦੀ ਪ੍ਰੋਬਲਮ ਚੱਲ ਰਹੀ ਹੈ। ਅਸੀਂ ਲਗਾਤਾਰ ਕੱਪੜੇ ਧੋਣ ਵਾਸਤੇ, ਸਾਡੀ ਗਲੀ ਦੇ ਵਿੱਚ ਜਿਹੜਾ ਸਾਰਿਆਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ ਹਰ ਇੱਕ ਚੀਜ਼ ਵਾਸਤੇ। ਜਿਵੇਂ ਵੀ ਅਸੀਂ ਕੋਈ ਕੰਮ ਕਰਨਾ ਹੁੰਦਾ, ਅਸੀਂ ਖਾਰੇ ਪਾਣੀ ਨਾਲ ਕੰਮ ਕਰ ਰਹੇ ਹਾਂ। ਲਗਾਤਾਰ ਅਸੀਂ ਕਿੰਨੇ ਹੀ ਲੋਕਾਂ ਨੂੰ ਕੰਪਲੇਂਟ ਕੀਤੀ ਵੀ ਕਦੇ ਕੋਈ ਜਾਂਦਾ ਹੈ, ਕਦੇ ਕੋਈ ਆਫਿਸ ਦੇ ਵਿੱਚ, ਜੇਈ ਸਾਹਿਬ ਤੱਕ ਵੀ ਗਏ। ਉਹ ਕਹਿੰਦੇ ਜੀ ਪਾਣੀ ਛੱਡਣਗੇ, ਨਾਮ ਦੇਤਾ, ਇਹਨਾਂ ਨੂੰ ਕਾਲ ਕਰ ਲਿਆ ਕਰੋ। ਉਹ ਕੀ ਕਰਦੇ ਆ, ਹਰ ਰੋਜ਼ ਇੱਕ ਮੈਸੇਜ ਲਾ ਦਿੰਦੇ ਆ, ਇੱਕ ਦਿਨ ਛੱਡ ਕੇ ਤੁਹਾਡੇ ਪਾਣੀ ਆਊਗਾ ਜੀ। ਸਿਰਫ ਮੈਸੇਜ ਆਉਂਦਾ ਹੈ, ਪਾਣੀ ਕਦੇ ਵੀ ਨਹੀਂ ਆਇਆ। ਅਸੀਂ ਸਾਰੀ ਸਾਰੀ ਰਾਤ ਕਦੇ ਲੀਕੇਜ ਚੈੱਕ ਕਰਦੇ ਆ, ਰਾਤਾਂ ਨੂੰ ਜਾਗਦੇ ਆ। ਕੋਈ ਪਤਾ ਨਹੀਂ ਸਾਡੀ ਨੀਂਦ ਦਾ, ਕਿਸੇ ਨੇ ਸਵੇਰ ਉੱਠ ਕੇ ਜਲਦੀ ਕੰਮ ਤੇ ਜਾਣਾ, ਅਗਲਾ ਪਰੇਸ਼ਾਨ ਹੋ ਜਾਂਦਾ। ਸਵੇਰ ਸਾਡਾ ਜਿਹੜਾ ਟਾਈਮ ਸਾਡਾ ਪਾਠ ਪੂਜਾ ਦਾ ਹੁੰਦਾ, ਉਹ ਅਸੀਂ ਪਾਣੀ ਵਾਲਿਆਂ ਨੂੰ ਦੇ ਰਹੇ ਹਾਂ, ਪਰ ਸਾਡੇ ਕੋਲ ਕਦੇ ਵੀ ਪਾਣੀ ਨਹੀਂ ਪਹੁੰਚਿਆ। ਅੱਜ ਸਵੇਰ ਫੇਰ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ ਆਏ ਵੀ ਸਾਨੂੰ ਪਾਣੀ ਦਿਓ, ਤਾਂ ਸਾਨੂੰ ਥੋੜਾ ਜਿਹਾ ਵਿਸ਼ਵਾਸ ਦਿੱਤਾ। ਆਪ ਤਾਂ ਖੁਦ ਜੇਈ ਸਾਹਿਬ ਅੱਗੇ ਆਏ ਨਹੀਂ, ਕਹਿੰਦੇ ਵੀ ਤੁਹਾਡੇ ਪਾਣੀ ਛੱਡਾਂਗੇ 2 ਵਜੇ। ਅਸੀਂ 2 ਵਜੇ ਦਾ ਵੇਟ ਕੀਤਾ ਸਾਰਿਆਂ ਨੇ, ਜਿਵੇਂ ਪਾਣੀ ਚਲਾਇਆ ਪਾਣੀ ਆਇਆ। 10 ਮਿੰਟ ਬਾਅਦ ਦੁਬਾਰਾ ਕਾਲ ਕੀਤੀ ਤਾਂ ਪਾਣੀ ਬੰਦ। ਕਹਿੰਦੇ ਵੀ ਕੀ ਗੱਲ, ਅਸੀਂ ਪਾਣੀ ਕਿਉਂ ਬੰਦ ਕੀਤਾ? ਕਹਿੰਦੇ ਜੇਈ ਸਾਹਿਬ ਕਹਿੰਦੇ ਕੁਛ ਮਰਜ਼ੀ ਕਰ ਲਓ, ਭਲਾ ਤੁਸੀਂ ਐਸਡੀਓ ਕੋਲ ਚਲੇ ਜਾਓ, ਪਰ ਤੁਹਾਨੂੰ ਅਸੀਂ ਪਾਣੀ ਨਹੀਂ ਦੇਵਾਂਗੇ। ਸਾਡੀ ਭੈਣ ਹੈ ਇੱਕ ਚਰਨਜੀਤ ਕੌਰ, ਉਹਨਾਂ ਨੇ ਕਾਲ ਕੀਤੀ ਸੀ, ਉਹਨਾਂ ਨੂੰ ਇੰਨਾ ਬਦਤਮੀਜ਼ੀ ਨਾਲ ਬੋਲੇ ਸਗੋਂ। ਅਸੀਂ ਫੇਰ ਇਸੇ ਕਰਕੇ ਮਜਬੂਰੀ ਬਸ ਆਏ ਹਾਂ, ਸਾਨੂੰ ਧਰਨਾ ਲਾਉਣਾ ਪੈ ਰਿਹਾ ਹੈ।
ਹਾਂਜੀ।
ਹਾਂਜੀ ਵੀਰ ਜੀ, ਮੈਂ ਆਹ ਆਪਣਾ ਮੱਲਣ ਕਲੋਨੀ ਦੀ ਵਸਨੀਕ ਚਰਨਜੀਤ ਕੌਰ ਹਾਂ। ਅਸੀਂ ਪਾਣੀ ਤੋਂ ਬਹੁਤ ਦੁਖੀ ਹਾਂ। ਸਾਨੂੰ ਡੇਢ ਮਹੀਨਾ ਹੋ ਗਿਆ, ਸਾਨੂੰ ਇੰਨੀ ਪ੍ਰੋਬਲਮ ਆ ਰਹੀ ਹੈ ਕਿ ਅਸੀਂ ਖਾਰਾ ਧਰਤੀ ਦਾ ਪਾਣੀ ਵੀ ਜਿਹੜਾ ਅਸੀਂ ਭਾਂਡੇ ਵੀ ਧੋਂਦੇ ਹਾਂ ਨਾ, ਉਹਤੇ ਵੀ ਧੱਬੇ ਜੰਮ ਜਾਂਦੇ ਹੈਗੇ। ਜੇ ਸੈਲਫ ਤੇ ਵੀ ਪਾਣੀ ਖੜਾ, ਉਹਦੇ ਤੇ ਵੀ ਨੂਣ ਵਾਂਗੂ ਐਂ ਚਿੱਟਾ ਚਿੱਟਾ ਜੰਮ ਜਾਂਦਾ ਸੀ, ਉਹ ਪਾਣੀ ਵਰਤ ਰਹੇ ਹਾਂ। ਜੇ ਅਸੀਂ ਕਿਸੇ ਨੂੰ ਸ਼ਿਕਾਇਤ ਵੀ ਕਰਦੇ ਹਾਂ, ਸਾਡੀ ਕੋਈ ਸ਼ਿਕਾਇਤ ਨਹੀਂ ਸੁਣਦੇ, ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਜੀ ਪਾਣੀ ਸੁਬਾਹ ਆ ਜਾਊਗਾ। ਸਾਡੇ ਤੋਂ ਮੈਸੇਜ ਵੇਖ ਲਓ, ਮੈਸੇਜ ਪਾ ਦਿੰਦੇ, ਪਾਣੀ ਨਹੀਂ ਪਰ ਆ ਰਿਹਾ ਸਾਡੇ। ਅਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ। ਜੇ ਅਸੀਂ ਅੱਜ ਕੀ ਗੱਲ ਹੋਈ?
ਅੱਜ ਕੀ ਗੱਲ ਹੋਈ ਜੀ?
ਅੱਜ ਅਸੀਂ ਸੁਬਾਹ ਆਏ, ਸੁਬਾਹ ਆ ਕੇ ਅਸੀਂ ਇਹਨਾਂ ਨੂੰ ਇੱਕ ਫਰਿਆਦ ਕੀਤੀ ਵੀ ਸਾਨੂੰ ਪਾਣੀ ਦਿਓ, ਪਰ ਇਹਨਾਂ ਨੇ ਸਾਨੂੰ ਜਿਹੜਾ ਇੱਥੋਂ ਦਾ ਕੋਈ ਵੀ ਉਹ ਸੀਗਾ, ਉਹਨੇ ਸਾਨੂੰ ਪਾਣੀ ਦਾ ਭਰੋਸਾ ਦੇ ਕੇ ਤੋਰਤਾ ਵੀ 2 ਵਜੇ ਤੁਹਾਡੇ ਪਾਣੀ ਆ ਜੂ। 2 ਵਜੇ ਪਾਣੀ ਛੱਡਿਆ, ਪਰ ਨਾਲ ਦੀ ਨਾਲ ਬੰਦ ਹੋ ਗਿਆ ਕਿ ਜੇਈ ਸਾਹਿਬ ਨੇ ਬੰਦ ਕਰਾਤਾ।
ਜਿਹੜਾ ਗਗਨ ਬਜਾਜ ਜੇਈ ਹੈਗਾ। ਮੁੜ ਕੇ ਅਸੀਂ ਗਗਨ ਬਜਾਜ ਜੇਈ ਨੂੰ ਅਸੀਂ ਫੋਨ ਕੀਤਾ, ਅਸੀਂ ਆਖਿਆ ਵੀ ਸਾਡੇ ਪਾਣੀ ਤੁਸੀਂ ਬੰਦ ਕਿਉਂ ਕਰਾਇਆ? ਕਹਿੰਦਾ ਜੀ ਪਾਣੀ ਤੁਹਾਡੇ ਸਵੇਰ ਦਾ ਟਾਈਮ ਸੀ, ਹੁਣ ਅਸੀਂ ਪਾਣੀ ਨਹੀਂ ਛੱਡ ਸਕਦੇ। ਅੱਗੋਂ ਅਸੀਂ ਆਖਿਆ ਵੀ ਅਸੀਂ ਜਾਂ ਤਾਂ ਅਸੀਂ ਉੱਥੇ ਵੀ ਜਾ ਕੇ ਧਰਨਾ ਲਾਵਾਂਗੇ ਜਾਂ ਅਸੀਂ ਐਸਡੀਐਮ ਦੇ ਜਾਵਾਂਗੇ। ਕਹਿੰਦੇ ਜੋ ਕੁਛ ਮਰਜ਼ੀ ਕਰ ਲਓ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਅਸੀਂ ਵੀਰ ਜੀ, ਸਾਡੀ ਕਿਸੇ ਨਾਲ ਕੋਈ ਪ੍ਰੋਬਲਮ ਨਹੀਂ, ਪਰ ਸਾਨੂੰ ਵੇਖੋ ਗਰਮੀ ਦੇ ਵਿੱਚ ਲੋਕ ਪੌ ਲਵਾਉਂਦੇ ਹੈਗੇ। ਸਾਨੂੰ ਆਏ ਵੀ ਸਵੇਰ ਹਰ ਰੋਜ਼ 2 ਘੰਟੇ ਪਾਣੀ ਸਾਨੂੰ ਛੱਡ ਦਿਆ ਕਰਨ। ਪਿਛਲੇ ਪਾਣੀ ਸਾਰੇ ਸ਼ਹਿਰ 'ਚ ਪਾਣੀ ਦੀ ਵਧੀਆ ਸਪਲਾਈ ਚੱਲ ਰਹੀ ਹੈ, ਬਸ ਕੱਲੀ ਮੱਲਨ ਕਲੋਨੀ ਦੇ ਵਿੱਚ ਪਾਣੀ ਦੀ ਸਪਲਾਈ ਨਹੀਂ ਆਉਂਦੀ ਗੀ। ਇਹ ਪਾਣੀ ਸਵੇਰ 5 ਵਜੇ ਛੱਡਦੇ ਆ ਨਾ, 5:30 ਵਜੇ ਜਾ ਕੇ 6:30 ਵਜੇ ਤੱਕ ਚੈੱਕ ਕਰ ਲਿਆ ਕਰਨ ਪਾਣੀ ਆਉਂਦਾ ਕਿ ਨਹੀਂ ਆਉਂਦਾਗਾ।
ਮੈਂ ਸੁਖਪਾਲ ਸਿੰਘ ਜੀ, ਮੱਲਣ ਕਲੋਨੀ ਤੋਂ। ਸਾਡੇ ਘੱਟ ਤੋਂ ਘੱਟ ਮਹੀਨੇ ਤੋਂ ਪਾਣੀ ਦੀ ਦਿੱਕਤ ਆ ਰਹੀ ਆ, ਜਿਹੜਾ ਕਿ ਸਾਡੇ ਥੱਲੇ ਵਾਲਾ ਪਾਣੀ ਬਹੁਤ ਜ਼ਿਆਦਾ ਖਾਰਾ ਹੈਗਾ, ਉਹ ਵਰਤਣ ਦੇ ਲਾਇਕ ਹੈ ਨਹੀਂ, ਉਹਦੇ 'ਚ ਬਹੁਤ ਜ਼ਿਆਦਾ ਸ਼ੋਰਾ ਹੈ। ਤੇ ਸਾਡੇ ਲੋਕ ਤਾਂ ਇਹ ਗਰਮੀਆਂ ਦੇ ਵਿੱਚ ਪੌ ਲਾਉਂਦੇ ਆ ਤੇ ਸਾਰੇ ਗਿੱਦੜ ਵਿੱਚ ਪਾਣੀ ਆ ਰਿਹਾ, ਪਰ ਸਾਡੀ ਮੱਲਣ ਕਲੋਨੀ ਦੇ ਵਿੱਚ ਕਦੇ ਮਹੀਨੇ ਤੋਂ ਬਿਲਕੁਲ ਪਾਣੀ ਨਹੀਂ ਆ ਰਿਹਾ, ਜਿਹੜਾ ਕਿ ਅੱਗੇ ਡੇਲੀ ਸਵੇਰ 5 ਵਜੇ ਪਾਣੀ ਆਉਂਦਾ ਸੀ। ਹੁਣ ਅਸੀਂ ਆ ਕੇ ਬਹੁਤ ਵਾਰੀ ਫੋਨ ਕੀਤੇ ਆ, ਫੋਨ ਕਰਨ ਦੇ ਬਾਵਜੂਦ ਕਹਿ ਦਿੰਦਾ ਮੈਸੇਜ ਸਾਨੂੰ ਜਾ ਵੜਦਾ ਪਰ ਪਾਣੀ ਨਹੀਂ ਜਾਂਦਾ। ਤੇ ਅੱਜ ਜੇ ਅਸੀਂ ਰਿਕੁਐਸਟ ਕੀਤੀ ਆ ਕੇ ਤੇ ਪਾਣੀ ਛੱਡਤਾ 2 ਕੁ ਵਜੇ, ਤੇ 10 ਮਿੰਟਾਂ ਬਾਅਦ ਹੀ ਗਗਨ ਬਜਾਜ ਨੇ ਬੰਦ ਕਰਾਤਾ, ਆਂਹਦਾ ਵੀ ਮੈਂ ਪਾਣੀ ਨਹੀਂ ਛੱਡਣਾਗਾ, ਜਿੱਥੇ ਮਰਜ਼ੀ ਜਾ ਵੜੋ, ਕਿ ਜੇ ਫੋਨ ਕੀਤੇ ਤਾਂ ਜੋ ਮਰਜ਼ੀ ਕਰ ਲਓ, ਮੈਂ ਪਾਣੀ ਨਹੀਂ ਛੱਡਣਾ। ਤੇ ਸਾਡੀ ਇੱਕ ਰਿਕੁਐਸਟ ਆ ਵੀ ਸਾਨੂੰ ਸਵੇਰ ਡੇਲੀ ਪਾਣੀ ਚਾਹੀਦਾ, 5 ਤੋਂ 7 ਵਜੇ ਤੱਕ 2 ਘੰਟੇ ਪਾਣੀ ਆ ਜੇ ਤੇ ਸਾਡੇ ਜਿਹੜੇ ਲੀੜੇ ਕੱਪੜੇ ਤੇ ਸਾਰਾ ਕਾਰੋਬਾਰ ਹੋ ਜਾਇਆ ਕਰੂਗਾ ਉਸ ਨਾਲ। ਤੇ ਥੱਲੇ ਦਾ ਪਾਣੀ ਖੜਾ, ਅਸੀਂ ਬਹੁਤ ਜ਼ਿਆਦਾ ਮਜਬੂਰ ਆ। ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ। ਤੇ ਸਾਡੀ ਇਹੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਹ ਜਿਹੇ ਬੰਦਿਆਂ ਤੇ ਨੱਥ ਪਾਈ ਜਾਵੇ ਤੇ ਇਹਨਾਂ ਨੂੰ ਬੋਲਣ ਦੀ ਤਮੀਜ਼ ਦੱਸੀ ਜਾਵੇ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕੀ ਕੰਮ ਕਰਦੇ ਹੋ ਇੱਥੇ?
ਕੰਮ ਇੱਥੇ ਜੀ ਪੰਪ ਆਪਰੇਟਰ ਦਾ ਕੰਮ ਕਰਦਾ।
ਅੱਜ ਇਹ ਮੱਲਣ ਕਲੋਨੀ 'ਚ ਪਾਣੀ ਤੁਸੀਂ ਛੱਡਿਆ ਸੀਗਾ ਜੀ?
ਨਹੀਂ ਛੱਡਿਆ।
ਤੇ ਬੰਦ ਕਿਹਦੇ ਕਹਿਣ ਤੇ ਕੀਤਾ ਜੀ?
ਜੇਈ ਸਾਹਿਬ ਦੇ।
ਕਿਹੜੇ ਜੇਈ ਸਾਹਿਬ ਦੇ ਜੀ? ਕੀ ਕਾਰਨ ਸੀ ਜੀ ਬੰਦ ਕਰਨ ਦਾ?
ਕੋਈ ਕਾਰਨ ਨਹੀਂ ਸੀ, ਉਹਦੇ ਪੁੱਛ ਕੇ ਨਹੀਂ ਛੱਡਿਆ ਮੈਨੂੰ, ਆਹੀ ਕਾਰਨ।
ਤੁਸੀਂ ਲੋਕਾਂ ਨੂੰ ਵਿਸ਼ਵਾਸਨ ਦਿੱਤਾ ਸੀ ਸਵੇਰ ਵੀ 2 ਵਜੇ ਛੱਡਾਂਗੇ?
ਹਾਂਜੀ।
ਫੇਰ?
ਬਸ ਫਿਰ ਕੀ, ਉਹ ਪਾਣੀ ਛੱਡਿਆ ਸੀ, ਬੰਦ ਕਰਾ ਦਿੱਤਾ।
ਜੇਈ ਸਾਹਿਬ ਆਏ ਆ?
ਨਹੀਂ ਆਏ।
ਕਿੱਥੇ ਆ ਜੇਈ ਸਾਹਿਬ?
ਲੋਟ ਹੀ ਹੋਣਗੇ, ਮੈਨੂੰ ਤਾਂ ਪਤਾ ਨਹੀਂ ਕਿੱਥੇ ਆ।
ਆਏ ਨਹੀਂ ਅੱਜ ਸਵੇਰ ਦੇ?
ਨਹੀਂ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।